ਗੇਟ ਰੈਲੀ ਦਾ ਪ੍ਰੋਗਰਾਮ ਸੀਗਾ ਪੰਜਾਬ ਸਰਕਾਰ ਦੇ ਵਿਰੁੱਧ, ਉਹ ਉਹਦਾ ਮੋਟਿਵ ਕੀ ਸੀਗਾ ਜੀ?
ਅੱਜ ਅਸੀਂ ਇੱਕ ਗੇਟ ਰੈਲੀ ਕੱਢੀ ਹੈ ਸਵੇਰੇ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਪੈਰਾਮੈਡੀਕਲ ਯੂਨੀਅਨ ਦੇ ਪੀਸੀਐਮ ਐਸੋਸੀਏਸ਼ਨ ਦੇ ਨਾਲ ਕੇ, ਤੇ ਉਹਦੇ ਵਿੱਚ ਬਾਕੀ ਸਾਡੇ ਮੁਲਾਜ਼ਮ ਵੀ ਸਾਰੇ ਹਾਜ਼ਰ ਸਨ। ਤੇ ਉਹਦਾ ਮੇਨ ਮੁੱਦਾ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਅ, ਪੰਜਾਬ ਵਿੱਚ ਪੰਜ ਹਸਪੀਟਲ ਜਿਹੜੇ ਨੇ ਸਰਕਾਰੀ, ਉਹਨਾਂ ਨੂੰ ਪ੍ਰਾਈਵੇਟਾਈਜੇਸ਼ਨ ਕਰਨ ਦੀ ਨੀਤੀ ਬਣਾ ਰਹੀ ਹੈ, ਤੇ ਉਸ ਦੇ ਵਿਰੋਧ ਵਿੱਚ ਅਸੀਂ ਇਹ ਸਟ੍ਰਾਈਕ, ਇੱਕ ਸਟ੍ਰਾਈਕ ਤਾਂ ਨਹੀਂ ਕਹਿ ਸਕਦੇ, ਇੱਕ ਘੰਟੇ ਦਾ ਮੁਜ਼ਾਹਰਾ ਕੀਤਾ ਹੋਇਆ ਹੈ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਕਿ ਜਿਹੜੀ ਵੀ ਇਹ ਪ- ਲੋਕ ਲੋਕ ਮਾਰੂ ਨੀਤੀਆਂ ਹੁੰਦੀਆਂ, ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ।
ਅ, ਸਰਕਾਰ ਨੇ ਪਹਿਲਾਂ ਵੀ ਕੋਈ ਇਦਾਂ ਦੀ ਪਾਲਿਸੀ ਲਿਆਂਦੀ, ਕੋਈ ਹਸਪਤਾਲਾਂ ਦੇ ਵਿੱਚ ਕੋਈ ਪਾਰਟ ਪ੍ਰਾਈਵੇਟ ਕੀਤਾ ਗਿਆ ਜੀ?
ਜੀ, ਪਹਿਲੇ ਸਰਕਾਰ ਨੇ ਲੈਬੋਰੇਟਰੀ ਵਾਸਤੇ ਜਿਹੜੇ ਟੈਸਟ ਹੁੰਦੇ ਸੀ, ਉਹ ਅਸੀਂ ਕ੍ਰਿਸ਼ਨਾ ਡਾਇਗਨੋਸਟਿਕ ਨੂੰ ਠੇਕਾ ਦਿੱਤਾ ਹੋਇਆ, ਤੇ ਇਸ ਤੋਂ ਇਲਾਵਾ ਸੀਟੀ ਸਕੈਨ ਵੀ ਖੁੱਲ੍ਹਿਆ ਹੈ। ਉਸ ਤੋਂ ਬਾਅਦ ਡਾਇਲਿਸਿਸ ਕੇਂਦਰ ਸਾਡੇ ਚੱਲਦੇ ਸੀ ਸਰਕਾਰੀ, ਉਹ ਵੀ ਉਹਨਾਂ ਨੇ ਪ੍ਰਾਈਵੇਟ ਤੇ ਦੂਜੇ ਨੂੰ ਦੇ ਦਿੱਤੇ।
ਜੇ ਸਰਕਾਰ ਅਗਲਾ ਕਦਮ ਹੋਰ ਪੁੱਟਦੀ ਹੈ ਤਾਂ ਇਸ ਤੋਂ ਅੱਗੇ ਤੁਸੀਂ ਕੀ ਐਕਸ਼ਨ ਕਰੋਗੇ ਜੀ?
ਇਹ ਦੇਖੋ, ਜੇ ਸਰਕਾਰ ਹੋਰ ਕਦਮ ਪੁੱਟੇਗੀ ਤਾਂ ਫਿਰ ਅਸੀਂ ਹੋਰ ਵੱਧ ਕੇ ਜਾਂ ਜੋ ਵੀ ਹੈ ਪ੍ਰੋਟੈਸਟ ਕਰਾਂਗੇ। ਸਟੇਟ ਯੂਨੀਅਨ ਵੀ ਸਾਡੇ ਨਾਲ ਹੈ ਜਿਹੜੀ ਹੈ, ਉਹਨਾਂ ਨੇ ਵੀ ਸਾਡਾ ਇਸ ਚੀਜ਼ 'ਚ ਸਾਡਾ ਸਾਥ ਦੇਣ ਦਾ ਵਾਅਦਾ ਕੀਤਾ ਹੈ, ਤੇ ਇਸ ਤੋਂ ਇਲਾਵਾ ਪੈਰਾਮੈਡੀਕਲ ਯੂਨੀਅਨ ਤੇ ਕਲਾਸ ਫੋਰ ਯੂਨੀਅਨ ਤੇ ਨਰਸਿੰਗ ਯੂਨੀਅਨ ਸਾਰੀਆਂ ਸਾਡੇ ਨਾਲ ਨੇ।
ਜੇਕਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਇਸ ਜਿਹੜੀ ਤੁਹਾਡੀ ਜਿਹੜੀ ਇਕੱਲੇ ਮੁਲਾਜ਼ਮਾਂ ਦੀ ਮੰਗ ਨਹੀਂ, ਮੈਨੂੰ ਲੱਗਦਾ ਇਹ ਤਾਂ ਲੋਕਾਂ ਦੀ ਵੀ ਮੰਗ ਹੈ, ਇਲਾਜ ਜਿਹੜਾ ਪ੍ਰਾਈਵੇਟ ਹੋਣ ਦੇ ਨਾਲ ਮਹਿੰਗਾ ਹੋਏਗਾ ਕਿ ਨਹੀਂ ਹੋਏਗਾ ਜੀ?
ਬਿਲਕੁਲ, ਇਹਨਾਂ ਦਾ ਪੂਰਾ ਸ਼ੱਕ ਹੈਗਾ ਕਿ ਜਦੋਂ ਇਲਾਜ ਪ੍ਰਾਈਵੇਟ ਹੈਗਾ ਤੇ ਅਹ, ਸਰਕਾਰੀ ਜਦੋਂ ਦਾ ਇਦਾਰੇ ਪ੍ਰਾਈਵੇਟ ਹੋਣਗੇ ਤਾਂ ਆਪਣੇ ਆਪ ਇਲਾਜ ਤਾਂ ਮਹਿੰਗਾ ਹੋਣਾ ਹੀ ਹੈ, ਤੇ ਇਹ ਲੋਕ ਮਾਰੂ ਨੀਤੀ ਤਾਂ ਹੈਗੀ ਹੈ।
ਅ, ਸਾਡੇ ਨਾਲ ਅ, ਰਾਮ ਪ੍ਰਸਾਦ ਜੀ, ਪੈਰਾਮੈਡੀਕਲ ਸਿਹਤ ਕਰਮਚਾਰੀ ਯੂਨੀਅਨ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਹਾਂਜੀ ਪ੍ਰਧਾਨ ਜੀ, ਅ, ਕੀ ਮਨਸ਼ਾ ਸੀ ਅੱਜ ਦਾ ਪ੍ਰੋਗਰਾਮ ਕਰਨ ਦਾ?
ਮੈਂ ਰਾਮ ਪ੍ਰਸਾਦ, ਮੁੱਖ ਸਲਾਹਕਾਰ ਪੈਰਾਮੈਡੀਕਲ ਯੂਨੀਅਨ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਅਸੀਂ ਇੱਕ ਘੰਟੇ ਦੀ ਕਾਲ ਕੀਤੀ ਹੈ ਕਿਉਂਕਿ ਪੰਜਾਬ ਸਰਕਾਰ ਜਿਹੜਾ ਸਾਰੇ ਸਿਵਲ ਹਸਪਤਾਲਾਂ ਨੂੰ ਪ੍ਰਾਈਵੇਟ ਕਰਨ ਜਾ ਰਹੀ, ਠੇਕੇ ਤੇ ਦੇ ਰਹੀ ਹੈ। ਇੱਕ ਪਾਸੇ ਤਾਂ ਪੰਜਾਬ ਸਰਕਾਰ ਜਦੋਂ ਬਣੀ ਸੀ, ਉਦੋਂ ਇਹਨਾਂ ਨੇ ਵਾਅਦੇ ਕੀਤੇ ਸੀਗੇ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਹੈ। ਬੰਦਾ ਪੁੱਛੇ ਕਿ ਪੱਕਾ ਤੁਸੀਂ ਕਰਨਾ ਕਿੱਥੇ ਹੈ? ਜਦੋਂ ਠੇਕੇ ਤੇ ਹੀ ਦੇ ਦਿਓਗੇ ਸਾਰਾ, ਤਾਂ ਉਹਨਾਂ ਨੂੰ ਪੱਕਾ ਕਿੱਥੇ ਕਰੋਗੇ? ਹੋਰ ਵੀ ਜਿਹੜੀਆਂ ਬਹੁਤ ਹੀ ਮੁਲਾਜ਼ਮ ਮਾਰੂ ਨੀਤੀਆਂ ਪੰਜਾਬ ਸਰਕਾਰ ਅਪਣਾ ਰਹੀ ਹੈ, ਪੂਰੀ ਜਥੇਬੰਦੀਆਂ ਜਿਹੜਾ ਇਹਦਾ ਵਿਰੋਧ ਕਰ ਰਹੀਆਂ ਨੇ। ਪੰਜਾਬ ਸਰਕਾਰ ਨੂੰ ਇੱਥੋਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਅਸੀਂ, ਹੈਲਥ ਮਿਨਿਸਟਰ ਸਾਹਿਬ ਨੂੰ, ਕਿ ਇਹ ਜਿਹੜੀ ਮੁਲਾਜ਼ਮ ਮਾਰੂ ਨੀਤੀਆਂ ਬੰਦ ਕਰਕੇ ਮੁਲਾਜ਼ਮਾਂ ਦੇ ਜਿਹੜੀਆਂ ਵਾਅਦੇ ਕਰਕੇ ਸਰਕਾਰ ਤੁਸੀਂ ਬਣਾਈ ਸੀ, ਜਿਵੇਂ ਕਿ ਪੁਰਾਣੀ ਪੈਨਸ਼ਨ ਬਹਾਲ ਕਰਨੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਡੀਏ ਦੀ ਕਿਸ਼ਤਾਂ ਰਿਲੀਜ਼ ਕਰਨਾ, ਇਸ ਪਾਸੇ ਧਿਆਨ ਦਿਓ। ਵੱਡੀਆਂ ਵੱਡੀਆਂ ਬਿਲਡਿੰਗਾਂ ਹਸਪਤਾਲਾਂ 'ਚ ਬਣਾਈਆਂ ਜਾ ਰਹੀਆਂ, ਪਰ ਸਟਾਫ ਦੀ ਪੱਕੀ ਭਰਤੀ ਨਹੀਂ ਕੀਤੀ ਜਾ ਰਹੀ। ਅਸੀਂ ਇੱਥੋਂ ਮੰਗ ਕਰਦੇ ਹਾਂ ਪੱਕਾ ਸਟਾਫ ਜਿਹੜਾ ਭਰਤੀ ਕੀਤਾ ਜਾਵੇ, ਪ੍ਰਾਈਵੇਟ ਸਿਸਟਮ ਜਿਹੜਾ ਬੰਦ ਕਰਕੇ ਤੇ ਬਰਾਬਰ ਕੰਮ ਬਰਾਬਰ ਤਨਖਾਹ, ਸਾਰੇ ਮੁਲਾਜ਼ਮਾਂ ਦਾ ਜਿਹੜਾ ਹੱਕ ਬਣਦਾ ਹੈ। ਕੰਮ ਦਾ ਲੋਡ ਬਹੁਤ ਜ਼ਿਆਦਾ ਹੈ, ਸਟਾਫ ਦੀ ਭਰਤੀ ਕੀਤੀ ਜਾਵੇ।
ਜਿਹੜੇ ਸਰਕਾਰ ਪ੍ਰਾਈਵੇਟ ਪਲੇਅਰ ਲਿਆਉਣਾ ਚਾਹੁੰਦੀ ਹੈ, ਉਹ ਆਮ ਪਬਲਿਕ ਦੇ ਬੰਦੇ ਤੁਹਾਡੇ ਹਿਸਾਬ ਨਾਲ ਜਾਂ ਸਰਕਾਰ ਆਪਣੇ ਕਿਸੇ ਰਿਸ਼ਤੇਦਾਰਾਂ ਮਿੱਤਰਾਂ ਨੂੰ ਦੇਣਾ ਚਾਹੁੰਦੀ ਹੈ ਠੇਕੇ?
ਜਦੋਂ ਸਰਕਾਰ ਆਪਣੇ ਚਹੀਤਿਆਂ ਨੂੰ ਠੇਕਾ ਦੇਗੀ ਤੇ ਕਲੀਅਰ ਗੱਲ ਇਹ ਤਾਂ ਕਿ ਜਦੋਂ ਠੇਕੇਦਾਰ ਆਏਗਾ ਤੇ ਠੇਕੇਦਾਰ ਨੇ ਆਪਣੇ ਹਿਸਾਬ ਨਾਲ ਫੀਸਾਂ ਵੀ ਲੈਣੀਆਂ ਗਰੀਬਾਂ ਤੋਂ, ਪੂਰੀ ਲੁੱਟ ਖਸੁੱਟ ਗਰੀਬਾਂ ਦੀ ਹੋਏਗੀ, ਨੁਕਸਾਨ ਜਨਤਾ ਦਾ ਹੋਏਗਾ। ਇਹਦੇ ਵਿੱਚ ਅਸੀਂ ਵਿਰੋਧ ਕਰ ਰਹੇ ਹਾਂ, ਪਰ ਇਹਦੇ ਵਿੱਚ ਪਬਲਿਕ ਹਿੱਤ ਵਾਸਤੇ ਅਸੀਂ ਲੜ ਰਹੇ ਹਾਂ। ਸਾਡਾ ਨੁਕਸਾਨ ਤਾਂ ਚਲੋ ਹੋਣਾ ਹੀ ਹੈ ਮੁਲਾਜ਼ਮਾਂ ਦਾ, ਪਰ ਨਾਲ ਪਬਲਿਕ ਦਾ ਵੀ ਬਹੁਤ ਨੁਕਸਾਨ ਹੋਏਗਾ। ਜਿਹੜਾ ਬੰਦਾ ਠੇਕਾ ਲਊਗਾ, ਸਰਕਾਰ ਨੂੰ ਠੇਕਾ ਭਰੂਗਾ, ਉਹ ਫ੍ਰੀ 'ਚ ਤਾਂ ਇਲਾਜ ਕਰੂਗਾ ਨਹੀਂ। ਹੁਣ ਤੁਸੀਂ ਡਾਇਲਸਿਸ ਵੇਖ ਲਓ, ਫ੍ਰੀ ਉਹਨਾਂ ਨੇ ਕਰਤਾ, ਉਹਦੇ 'ਚ ਠੇਕੇ ਤੇ ਕਰਤਾ। ਕ੍ਰਿਸ਼ਨਾ ਲੈਬੋਰਟਰੀ ਖੋਲ੍ਹਤੀ ਹੈ, ਸਿਟੀ ਸਕੈਨ ਇਹ ਸਰਕਾਰੀ ਵੀ ਹੋ ਸਕਦਾ ਸੀਗਾ, ਇੱਥੇ ਸਰਕਾਰੀ ਮੁਲਾਜ਼ਮ ਵੀ ਰੱਖੇ ਜਾ ਸਕਦੇ ਸੀਗੇ, ਪਰ ਸਰਕਾਰ ਇਹਨਾਂ ਗੱਲਾਂ ਤੋਂ ਪਾਸੇ ਹੋ ਕੇ ਮੁਲਾਜ਼ਮ ਮਾਰੂ ਨੀਤੀਆਂ ਅਪਣਾ ਰਹੀ ਹੈ। ਮੈਂ ਇੱਥੋਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ, ਇਹ ਜਿਹੜੀਆਂ ਮੁਲਾਜ਼ਮ ਮਾਰੂ ਨੀਤੀਆਂ ਬੰਦ ਕਰਕੇ ਜਲਦ ਤੋਂ ਜਲਦ ਸਹੀ ਤਰ੍ਹਾਂ ਦੇ ਫੈਸਲੇ ਲਏ ਜਾਣ, ਮੁਲਾਜ਼ਮਾਂ ਦੀ ਭਖਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ।
ਅੱਜ ਦੇ ਧਰਨੇ ਦੇ ਵਿੱਚ ਕਿਹੜੇ-ਕਿਹੜੇ ਕੇਡਰਾਂ ਦੀ ਸ਼ਮੂਲੀਅਤ ਰਹੀ ਹੈ ਜੀ?
ਇਹਦੇ ਵਿੱਚ ਜੀ ਪੈਰਾਮੈਡੀਕਲ ਯੂਨੀਅਨ ਸਾਰੀ ਸੀਗੀ, ਡਾਕਟਰ ਯੂਨੀਅਨ ਵੀ ਸੀਗੀ, ਪੀਸੀਐਮਐਸ ਐਸੋਸੀਏਸ਼ਨ ਤੇ ਨਾਲ class four union, paramedical, ਆਸ਼ਾ ਵਰਕਰ, ਸਾਰੀਆਂ ਕੈਟਾਗਰੀਆਂ ਵਿੱਚ ਸੀਗੀਆਂ। ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਸੜਕਾਂ ਵੀ ਜਾਮ ਕਰਾਂਗੇ ਤੇ ਉਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਪੰਜਾਬ ਸਰਕਾਰ ਦੀ ਹੋਵੇ।
ਠੀਕ, ਬਹੁਤ ਧੰਨਵਾਦ ਜੀ।